ਦੋ ਸਿਪਾਹੀ ਮਾਂ ਗੁਜਰ ਕੌਰ ਦੇ ਕੋਲੋਂ ਸਾਹਿਬਜ਼ਾਦਿਆਂ ਨੂੰ ਕਚਹਿਰੀ ਵਿੱਚ ਲੈ ਕੇ ਗਏ। ਕਚਹਿਰੀ ਵਿੱਚ ਖੜੇ ਕੀਤਾ ਗਿਆ। ਸਾਹਿਬਜ਼ਾਦਿਆਂ ਨੂੰ ਫਿਰ ਪੁੱਛਿਆ, ਬੱਚਿਓ ਕੀ ਮਨ ਬਣਾਇਆ, ਸਿੱਖੀ ਛੱਡਦੇ ਹੋ, ਇਸਲਾਮ ਧਰਮ ਕਬੂਲ ਕਰਦੇ ਹੋ? ਬਾਬਾ ਫਤਿਹ ਸਿੰਘ ਨੇ ਗਰਜਵੀਂ ਆਵਾਜ਼ ਵਿੱਚ ਆਖਿਆ, ਵਜੀਦਿਆ ਅਸੀਂ ਸਿੱਖੀ ਨਹੀਂ ਛੱਡਣੀ, ਤੂੰ ਜੋ ਕਰਨਾ ਕਰ ਲੈ। ਇੱਟਾਂ ਪਈਆਂ ਜੀ, ਜਲਾਦ ਖੜੇ ਐ, ਸਿਮਟ ਪਿਆ ਹੋਇਆ। ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਖੜਿਆ ਕੀਤਾ। ਨੀਹਾਂ ਵਿੱਚ ਖੜਿਆਂ ਕਰਕੇ ਕੰਧ ਚਿਣਨੀ ਸ਼ੁਰੂ ਕਰ ਦਿੱਤੀ। ਕੰਧ ਚਿਣਦਾ ਜਾਂਦਾ ਜਲਾਦ। ਜਦੋਂ ਕੰਧ ਗੋਡਿਆਂ ਤੱਕ ਪਹੁੰਚੀ ਸਾਹਿਬਜ਼ਾਦਿਆਂ ਦੇ, ਤਾਂ ਜਲਾਦ ਨੇ ਆਖਿਆ, ਵਜ਼ੀਰ ਖਾਂ ਇੱਥੋਂ ਹੁਣ ਕੰਧ ਚਿਣੀ ਨਹੀਂ ਜਾ ਰਹੀ। ਵਜ਼ੀਰ ਖਾਂ ਨੇ ਪੁੱਛਿਆ ਕਿਉਂ? ਕਹਿੰਦਾ ਇਹਨਾਂ ਦੇ ਗੋਡੇ ਦੀਆਂ ਚੱਪੜੀਆਂ ਅੜ ਰਹੀਆਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹਨਾਂ ਦੇ ਗੋਡੇ ਦੀਆਂ ਚੱਪੜੀਆਂ ਅੜ ਰਹੀਆਂ, ਤੇਰੀ ਇੱਟ ਤੋੜਨੀ ਪਏਗੀ, ਕੱਟਣੀ ਪਏਗੀ। ਵਜ਼ੀਰ ਖਾਂ ਨੇ ਆਖਿਆ, ਵੇ ਜਲਾਦੋ ਮੇਰੀ ਇੱਟ ਨਾ ਤੋੜਿਓ, ਮੇਰੀ ਇੱਟ ਇਹਨਾਂ ਦੇ ਗੋਡੇ ਦੀਆਂ ਚੱਪਣੀਆਂ ਨਾਲੋਂ ਕਿਤੇ ਗੁਣਾ ਮਹਿੰਗੀ ਹੈ, ਇਹਨਾਂ ਦੇ ਗੋਡੇ ਦੀਆਂ ਚੱਪਣੀਆਂ ਲਾਹ ਦਿਓ, ਮੇਰੀ ਇੱਟ ਨਾ ਤੋੜਿਓ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸਾਹਿਬਜ਼ਾਦਿਆਂ ਨੇ ਵੀ ਆਖਿਆ, ਜਲਾਦੋ ਸਾਡੇ ਗੋਡੇ ਦੀਆਂ ਚੱਪਣੀਆਂ ਲਾਹ ਦਿਓ, ਕਿਉਂਕਿ ਸਿੱਖੀ ਦਾ ਮਹਿਲ ਬਣ ਰਿਹਾ, ਸਿੱਖੀ ਦੇ ਮਹਿਲ ਵਿੱਚ ਟੁੱਟਿਓ ਇੱਟ ਨਾ ਲਾਇਓ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਦੋਨੇ ਸਾਹਿਬਜ਼ਾਦਿਆਂ ਦੀਆਂ ਗੋਡੇ ਦੀਆਂ ਚੱਪਣੀਆਂ ਲਾਹ ਦਿੱਤੀਆਂ ਗਈਆਂ ਜੀ। ਖੂਨ ਦੀਆਂ ਧਾਰਾਂ ਵਗ ਗਈਆਂ, ਖੂਨ ਨਾਲ ਗੋਡਿਆਂ ਦੀਆਂ ਪਜਾਮੀਆਂ ਸਾਰੀਆਂ ਸਾਹਿਬਜ਼ਾਦਿਆਂ ਦੀਆਂ ਲਿਬੜ ਗਈਆਂ, ਧਰਤੀ ਤੇ ਖੂਨੇ ਖੂਨ ਹੈ। ਕੰਧ ਫਿਰ ਚਿਣਨੀ ਸ਼ੁਰੂ ਕੀਤੀ, ਪੂਰੀ ਕੰਧ ਚਿਣੀ ਗਈ, ਸਾਹਿਬਜ਼ਾਦੇ ਅਲੋਪ ਹੋ ਗਏ। ਕੰਧ ਦੇ ਵਿੱਚ ਸਾਹਿਬਜ਼ਾਦਿਆਂ ਦੇ ਸਾਹ ਘੁੱਟ ਹੋਏ, ਸਾਹ ਘੁੱਟ ਹੋਣ ਦੇ ਨਾਲ ਸਾਹਿਬਜ਼ਾਦੇ ਥੱਲੇ ਡਿਗੇ, ਕੰਧ ਡਿੱਗੀ, ਸਾਹਿਬਜ਼ਾਦਿਆਂ ਦੇ ਇੱਟਾਂ ਵੱਜੀਆਂ, ਸਰੀਰ ਤੇ ਜ਼ਖਮ ਹੋ ਗਏ। ਸਾਹਿਬਜ਼ਾਦੇ ਦੀਆਂ ਹੱਥਾਂ ਦੀਆਂ ਤਲੀਆਂ ਝੱਸੀਆਂ ਗਈਆਂ, ਪੈਰ ਝੱਸੇ ਗਏ, ਸਾਹਿਬਜ਼ਾਦਿਆਂ ਨੂੰ ਹੋਸ਼ ਆਇਆ। ਵਜ਼ੀਰ ਖਾਂ ਫਿਰ ਪੁੱਛਦਾ, ਕਿਉਂ ਹਜੇ ਵੀ ਮੇਰਾ ਕਹਿਣਾ ਮੰਨ ਲਓ, ਹਜੇ ਵੀ ਮੇਰੇ ਆਖੇ ਲੱਗ ਜਾਓ, ਹਜੇ ਵੀ ਕੁਝ ਨਹੀਂ ਵਿਗੜਿਆ, ਮੇਰੇ ਕੋਲ ਬਹੁਤ ਵਧੀਆ ਵਧੀਆ ਵੈਦ ਹਨ, ਤੁਹਾਡਾ ਇਲਾਜ ਕਰਦਾ ਕਰ ਕਰਵਾ ਦਿਆਂਗੇ, ਮੇਰਾ ਕਹਿਣਾ ਮੰਨ ਲਓ, ਸਿੱਖੀ ਧਰਮ ਛੱਡ ਦਿਓ, ਇਸਲਾਮ ਧਰਮ ਕਬੂਲ ਕਰ ਲਓ। ਸਾਹਿਬਜ਼ਾਦਿਆਂ ਕੋ ਬੋਲਿਆ ਨਹੀਂ ਗਿਆ, ਸਿਰ ਹਿਲਾ ਦਿੱਤੇ। ਆਖੋ ਸਤਨਾਮ ਸਿਰ ਹਿਲਾ ਦਿੱਤੇ।
ਸ੍ਰੀ ਵਾਹਿਗੁਰੂ।
ਇਹ ਵਜ਼ੀਰ ਖਾਨ ਨੇ ਹੁਕਮ ਕੀਤਾ, ਜਲਾਦਾਂ ਨੂੰ ਕਹਿਣ ਲੱਗਾ, ਇਹਨਾਂ ਦੇ ਸਿਰ ਕਲਮ ਕਰ ਦਿਓ, ਇਹਨਾਂ ਦੀਆਂ ਸਾਹ ਰਗਾਂ ਕੱਟ ਦਿਓ। ਦੋ ਜਲਾਦ ਸੱਦੇ ਗਏ, ਦੋ ਜਲਾਦ ਆਏ। ਇੱਕ ਜਲਾਦ ਨੇ ਪੈਰ ਸਾਹਿਬਜ਼ਾਦਿਆਂ ਦੇ ਫੜੇ, ਦੂਜੇ ਜਲਾਦ ਦੇ ਹੱਥ ਵਿੱਚ ਤੇਜ਼ ਧਾਰ ਵਾਲਾ ਹਥਿਆਰ ਹੈ, ਕਟਾਰ ਹੈ। ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਦੇ ਗੋਡੇ ਤੇ ਪੈਰ ਰੱਖਿਆ। ਬਾਬਾ ਜੋਰਾਵਰ ਸਿੰਘ ਦੇ ਗੋਡੇ, ਵਾਹਿਗੁਰੂ ਜੀ, ਛਾਤੀ ਤੇ ਪੈਰ ਰੱਖ ਕੇ ਜਲਾਦ ਨੇ ਤੇਜ਼ ਧਾਰ ਹਥਿਆਰ ਸਾਹਿਬਜ਼ਾਦੇ ਦੇ ਗਲੇ ਤੇ ਚਲਾਇਆ, ਸਾਹ ਰਗ ਕੱਟੀ ਗਈ ਤੇ ਬਾਬਾ ਜੋਰਾਵਰ ਸਿੰਘ ਜੀ ਸ਼ਹੀਦੀ ਪ੍ਰਾਪਤ ਕਰ ਗਏ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਦੋਂ ਵਾਰੀ ਆਈ ਬਾਬਾ ਫਤਿਹ ਸਿੰਘ ਸਾਹਿਬ ਜੀ ਦੀ, ਧੰਨ ਬਾਬਾ ਫਤਿਹ ਸਿੰਘ ਸਾਹਿਬ। ਓਏ ਦੁਨੀਆ ਵਾਲਿਓ, ਕੀ ਉਮਰਾਂ ਆ ਸੱਤ ਤੇ ਨੌ ਸਾਲ ਦੀਆਂ। ਸੱਤ ਤੇ ਨੌ ਸਾਲ ਦੀ ਉਮਰ ਵਿੱਚ ਬੱਚੇ ਨੂੰ ਟੌਫੀ ਦੇ ਕੇ ਜੋ ਮਰਜ਼ੀ ਕੰਮ ਕਰਾ ਲਓ। ਤੁਹਾਡੇ ਘਰਾਂ ਵਿੱਚ ਬੱਚੇ ਐ, ਤੁਸੀਂ ਚਾਕਲੇਟ ਦਿਓ, ਪੁੱਤ ਮੇਰਾ ਆਹ ਕੰਮ ਕਰਦੇ, ਬੱਚੇ ਕਰ ਦਿੰਦੇ ਐ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦਿਆਂ ਵਿੱਚ ਕਿੰਨੀ ਦ੍ਰਿੜਤਾ ਭਰੀ ਹੋਈ ਐ। ਐਨੇ ਕਸ਼ਟ ਸਹਾਰ ਕੇ ਵੀ ਜ਼ਾਲਮ ਦੀ ਈਨ ਨਹੀਂ ਮੰਨੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਦੋਂ ਬਾਬਾ ਫਤਿਹ ਸਿੰਘ ਜੀ ਨੂੰ ਸ਼ਹੀਦ ਕਰਨ ਲੱਗੇ, ਇੱਕ ਜਲਾਦ ਨੇ ਪੈਰ ਫੜੇ ਹੋਏ ਐ, ਦੂਜੇ ਜਲਾਦ ਨੇ ਬਾਬਾ ਫਤਿਹ ਸਿੰਘ ਜੀ ਦੀ ਛਾਤੀ ਤੇ ਗੋਡਾ ਰੱਖਿਆ। ਗੋਡਾ ਰੱਖ ਕੇ ਜਦੋਂ ਕਟਾਰ ਚਲਾਣ ਲੱਗਾ ਗਲ ਤੇ, ਜਦੋਂ ਸਾਹ ਰਗ ਕੱਟਣ ਲੱਗਾ, ਸਾਹ ਰਗ ਨਹੀਂ ਕੱਟੀ ਗਈ, ਗਲ ਦੀਆਂ ਨਾੜਾਂ ਕੱਟੀਆਂ ਗਈਆਂ ਜੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਧੰਨ ਬਾਬਾ ਫਤਿਹ ਸਿੰਘ ਸਾਹਿਬ। ਓਏ ਦੁਨੀਆ ਵਾਲਿਓ, ਝਾਤੀ ਮਾਰੋ ਆਪਣੇ ਗੁਰੂ ਦੇ ਸਾਹਿਬਜ਼ਾਦਿਆਂ ਵੱਲ। ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ, ਇਤਿਹਾਸ ਦੱਸਦਾ ਸਾਢੇ ਬਾਰਾਂ ਮਿੰਟ ਤੜਫਦੇ ਰਹੇ, ਪੈਰ ਮਾਰਦੇ ਰਹੇ, ਹੱਥ ਮਾਰਦੇ ਰਹੇ। ਸਾਢੇ ਬਾਰਾਂ ਮਿੰਟਾਂ ਬਾਅਦ ਧੰਨ ਬਾਬਾ ਫਤਿਹ ਸਿੰਘ ਜੀ ਸ਼ਹੀਦੀ ਪ੍ਰਾਪਤ ਕੀਤੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸਾਢੇ ਬਾਰਾਂ ਮਿੰਟ ਬਾਅਦ। ਓਏ ਵਾਸਤਾ ਹੈ ਤੁਹਾਨੂੰ ਗੁਰੂ ਦੇ ਸਾਹਿਬਜ਼ਾਦਿਆਂ ਦਾ। ਓਏ ਮੇਰੇ ਨੌਜਵਾਨ ਵੀਰੋ, ਇਹ ਮੇਰੀਏ ਭੈਣੋ, ਆਪਣੇ ਕੇਸਾਂ ਦੀ ਬੇਅਦਬੀ ਨਾ ਕਰਾਇਆ ਕਰੋ। ਗੁਰੂ ਨੇ ਤੁਹਾਨੂੰ ਬੜਾ ਪਿਆਰ ਕੀਤਾ, ਗੁਰੂ ਤੁਹਾਨੂੰ ਬਹੁਤ ਪਿਆਰ ਕਰਦਾ ਜੀ। ਹਜੇ ਵੀ ਗੁਰੂ ਸਾਹਿਬ ਤੁਹਾਨੂੰ ਬਹੁਤ ਪਿਆਰ ਕਰਦੇ ਐ। ਮਹਾਰਾਜ ਕਹਿੰਦੇ, ਤੂੰ ਮੇਰਾ ਬਣ ਕੇ ਤਾਂ ਵੇਖ, ਤੂੰ ਮੇਰੇ ਵੱਲ ਇੱਕ ਕਦਮ ਚੱਲ, ਮੈਂ ਤੇਰੀ ਹਰ ਸਮੇਂ ਰੱਖਿਆ ਕਰੂੰਗਾ। ਤੇਰੇ ਤੇ ਬਿਪਤਾ ਦੀ ਘੜੀ ਆ ਜਾਏ, ਦੁਨੀਆ ਤੇਰਾ ਸਾਥ ਛੱਡ ਸਕਦੀ ਹੈ, ਤੇਰੇ ਰਿਸ਼ਤੇਦਾਰ, ਤੇਰਾ ਭੈਣ ਭਾਈ ਸਾਥ ਛੱਡ ਸਕਦਾ, ਪਰ ਜੇ ਤੂੰ ਸਿੱਖਾਂ ਗੁਰੂ ਵਾਲਾ ਬਣਿਆ ਹੋਏਗਾ, ਗੁਰੂ ਤੇਰਾ ਸਾਥ ਨਹੀਂ ਛੱਡੇਗਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਬਿਪਤਾ ਦੀ ਘੜੀ ਵਿੱਚ ਵੀ ਗੁਰੂ ਤੇਰੇ ਨਾਲ ਰਹੇਗਾ। ਓਏ।